ਸਜਰਾਣਾ ਪਿੰਡ ਪਹੁੰਚੇ ਹੋਏ ਆ, ਬਹੁਤ ਬੁਰੇ ਹਾਲਾਤ ਨੇ। ਲਗਭਗ ਸਾਰੇ ਪਿੰਡ ਦੀ ਫਸਲ ਆ ਜਿਹੜੀ ਉਹ ਪਾਣੀ ਦੀ ਮਾਰ ਹੇਠ ਆ ਗਈ। ਤੁਸੀਂ ਪਹੁੰਚੇ ਹੋ, ਜਾਇਜ਼ਾ ਲਿਆ, ਕੀ ਕਹਿਣਾ?
ਹਾਂ ਬਿਲਕੁਲ, ਅ, ਜਦੋਂ ਕੁਦਰਤੀ ਮਾਰ ਵੱਜੇ ਤਾਂ ਫਿਰ ਇਹੋ ਜਿਹਾ ਨੁਕਸਾਨ ਹੁੰਦਾ ਹੀ ਹੈ। ਸੋ ਉਹਦੇ ਨਾਲ ਲੜਨ ਵਾਸਤੇ ਬਿਲਕੁਲ ਹਾਜ਼ਰ ਖੜੇ ਆ ਔਰ ਜਿਹੜੇ ਜਿਹੜੇ ਕੰਮ ਹੈ, ਚਾਹੇ ਟਰਾਂਸਫਾਰਮ ਦਾ ਇਸ਼ੂ ਸੀ, ਉਹ ਅਸੀਂ ਸੋਲਵ ਕਰਤਾ ਔਰ ਦੋ ਘੰਟੇ ਤੱਕ ਟਰਾਂਸਫਾਰਮ ਆ ਜਾਊਗਾ, ਮੋਟਰਾਂ ਚੱਲ ਜਾਣਗੀਆਂ, ਪਾਣੀ ਨਿਕਲਣਾ ਸਟਾਰਟ ਹੋ ਜਾਏਗਾ। ਔਰ ਜਿਹੜਾ ਫਸਲ ਦੀ ਗੱਲ ਹੈ, ਉਹ ਇੱਕ ਵਾਰੀ ਆ ਨਿਕਲਦਾ, ਉਦੋਂ ਬਾਅਦ ਜਿਹੜੀ ਫਸਲ ਖਰਾਬ ਹੋਈ ਉਹਦਾ ਬਿਲਕੁਲ ਮੁਆਵਜ਼ੇ ਵੀ ਸੌ ਪਰਸੈਂਟ ਕਰ।
ਅੱਜ ਤੁਹਾਡੇ ਨਾਲ ਕਿਹੜੇ ਕਿਹੜੇ ਪ੍ਰਸ਼ਾਸਨਿਕ ਅਧਿਕਾਰੀ ਵੀ ਪਹੁੰਚੇ ਹੋਏ?
ਅਸੀਂ ਸਾਰੇ ਐਸਡੀਐਮ ਸਾਹਿਬਾਨ ਆਏ, ਬੀਡੀਓ ਸਾਹਿਬਾਨ ਆਏ, ਐਕਸੀਅਨ ਸਾਹਿਬਾਨ, ਡਰੇਨੇਜ ਐਕਸੀਅਨ ਸਾਹਿਬਾਨ, ਇਲੈਕਟ੍ਰਿਸਿਟੀ ਬੋਰਡ ਔਰ ਸਾਰੇ ਡਿਪਾਰਟਮੈਂਟ ਆਏ ਆ। ਜਿਹੜੀ ਜਿਹੜੀ ਰਿਕੁਆਇਰਮੈਂਟ ਹੈ, ਉਹ ਅਸੀਂ ਤੁਰੰਤ ਮੌਕੇ ਤੇ ਹੱਲ ਕਰ ਰਹੇ ਹਾਂ ਔਰ ਹੋਰ ਦੋ ਘੰਟੇ ਤੱਕ ਟਰਾਂਸਫਾਰਮ ਚਾਲੂ ਹੋ ਜਾਏਗਾ, ਜਿਹਦੇ ਨਾਲ ਪਾਣੀ ਨਿਕਲਦਾ ਸਟਾਰਟ ਹੋ ਜਾਏਗਾ।
ਜਦੋਂ ਜਿੱਧਰ ਦੀ ਆਪਾਂ ਲੰਘ ਕੇ ਆਏ ਹਾਂ ਟਰੈਕਟਰ ਤੇ ਤੁਸੀਂ ਆਏ ਹੋ, ਪ੍ਰਸ਼ਾਸਨਿਕ ਅਧਿਕਾਰੀ ਤੁਹਾਡੇ ਸਾਰੇ ਨਾਲ ਸੀ ਟਰੈਕਟਰ ਦੇ। ਹਾਲਾਤ ਬਹੁਤ ਮਾੜੇ ਸੀ ਤੇ ਇੱਕ ਕਿਸਾਨ ਸੀਗਾ ਜਿਹਦਾ ਕਹਿੰਦੇ ਵੀ ਇੱਕੀ ਕਿੱਲੇ ਨੇ, ਬਾਰਾਂ ਕਿੱਲੇ ਇੱਕ ਸਾਈਡ ਤੇ ਸੀ ਤੇ ਸੜਕ ਦੇ ਬਾਹਰ ਨੌਂ ਕਿੱਲੇ ਦੂਸਰੀ ਸਾਈਡ, ਉਹ ਸਾਰੇ ਹੀ ਤਬਾਹ ਹੋਏ ਹੋਏ ਨੇ ਇੱਕੀ ਦੇ ਇੱਕੀ ਕਿੱਲੇ।
ਨਹੀਂ ਬਿਲਕੁਲ, ਜਦੋਂ ਇਹੋ ਜਿਹੀ ਕੁਦਰਤੀ ਮਾਰ ਹੋਵੇ ਨਾ ਉਹ ਇੱਕੀ ਕਿੱਲੇ ਵੇਖਦਾ, ਨਾ ਦੋ ਸੌ ਕਿੱਲੇ ਵੇਖਦਾ, ਨਾ ਦੋ ਹਜ਼ਾਰ ਕਿੱਲਾ ਵੇਖਦਾ। ਸੋ ਮੇਰੇ ਹਲਕੇ 'ਚ ਬਿਲਕੁਲ ਸੱਤ ਅੱਠ ਪਿੰਡਾਂ 'ਚ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸੋ ਪਹਿਲਾਂ ਅਸੀਂ ਇੱਕ ਵਾਰੀ ਪਾਣੀ ਦਾ ਹੱਲ ਕਰ ਲਈਏ, ਬਾਕੀ ਤਾਂ ਚਲੋ ਅਸੀਂ ਕਰਾਂਗੇ ਸਾਰਾ ਕੁਝ। ਪਹਿਲਾਂ ਜਿਹੜੀ ਨਿੱਜੀ ਜ਼ਰੂਰਤ ਹੈ ਵੀ ਪਾਣੀ ਨਿਕਲਦਾ ਕਰੀਏ ਤਾਂ ਕਿ ਹੋਰ ਬਿਮਾਰੀਆਂ ਤੋਂ ਬਚਿਆ ਜਾ ਸਕੇ ਔਰ ਜਲਦੀ ਫਸਲਾਂ 'ਚ ਪਾਣੀ ਕੱਢਣ ਦੀ ਕੋਸ਼ਿਸ਼ ਕਰਾਂ।
ਮਤਲਬ ਇਹ ਪ੍ਰਬੰਧ ਮੁਕੰਮਲ ਹੋ ਗਿਆ ਨਾ ਜਿਹੜੇ ਤੁਸੀਂ ਕਹਿ ਰਹੇ ਆਏ ਹੋ?
ਬਿਲਕੁਲ, ਅੱਜ ਸ਼ਾਮ ਤੱਕ ਸਾਰਾ ਕੰਪਲੀਟ ਹੋ ਜਾਏਗਾ ਔਰ ਜਿਹੜਾ ਕੋਈ ਰਹਿੰਦਾ ਹੋਊਗਾ ਉਹ ਅਸੀਂ ਜਲਦੀ ਕਰ।